ਅੱਜ ਮੈਂ ਤੁਹਾਨੂੰ ਆਪਣੀ ਚਾਚੀ ਦੀ ਕਹਾਣੀ ਸੁਣਾਉਣ ਜਾ ਰਿਹਾ ਹਾਂ, ਜੋ ਕਿ ਬਿਲਕੁਲ ਸੱਚ ਹੈ। ਮੈਂ ਆਪਣੀ ਪੜ੍ਹਾਈ ਕਰ ਰਿਹਾ ਸੀ ਤੇ ਉਸ ਤੋਂ ਬਾਅਦ ਮੈਨੂੰ ਪ੍ਰਾਈਵੇਟ ਨੌਕਰੀ ਵੀ ਮਿਲ ਗਈ ਸੀ ਤੇ ਮੈਂ ਵੀ ਹੁਣ ਜਵਾਨ ਸੀ। ਦੇਖਣ ਦੇ ਵਿੱਚ ਬਹੁਤ ਹੀ ਸੋਹਣਾ ਸੁਨੱਖਾ। ਅੱਜ ਤੋਂ ਕੁਝ ਸਾਲ ਪਹਿਲਾਂ ਚਾਚਾ ਚਾਚੀ ਦਾ ਵਿਆਹ ਹੋਇਆ ਸੀ ਤੇ ਉਹ ਸਾਡੇ ਨਾਲ ਵਾਲੇ ਸ਼ਹਿਰ ਵਿੱਚ ਹੀ ਰਹਿੰਦੇ ਸੀ ਅਤੇ ਹੁਣ ਮੇਰੀ ਬਦਲੀ ਵੀ ਉੱਥੇ ਹੀ ਹੋ ਗਈ ਜਿੱਥੇ ਮੇਰੇ ਚਾਚਾ ਜੀ ਰਹਿੰਦੇ ਸੀ। ਉਹ ਬਹੁਤ ਹੀ ਖੁਸ਼ ਹੋਏ ਤੇ ਮੈਂ ਉਹਨਾਂ ਦੇ ਘਰ ਰਹਿਣ ਲੱਗਾ। ਉਹ ਮੈਨੂੰ ਦੇਖ ਕੇ ਬੜੀ ਖੁਸ਼ੀ ਨਾਲ ਮੇਰੇ ਨਾਲ ਗੱਲਾਂ ਕਰਦੇ। ਮੈਨੂੰ ਉਹਨਾਂ ਨੇ ਇੱਕ ਵੱਖਰਾ ਕਮਰਾ ਦੇ ਦਿੱਤਾ ਸੀ ਤੇ ਕਿਹਾ ਸੀ ਕਿ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਬਿਲਕੁਲ ਨਹੀਂ ਸੰਗਣਾ। ਮੇਰੀ ਚਾਚੀ ਨਾਲ ਪਹਿਲਾਂ ਤੋਂ ਹੀ ਵਧੀਆ ਬਣਦੀ ਸੀ ਤੇ ਅਸੀਂ ਇੱਕ ਦੋਸਤ ਵਾਂਗ ਗੱਲਾਂ ਕਰਦੇ ਸੀ। ਮੇਰੀ ਚਾਚੀ ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ, ਪਰ ਰੰਗ ਦੀ ਪੱਕੀ ਸੀ, ਪਰ ਉਹ ਜੱਚਦੀ ਬਹੁਤ ਸੀ। ਉਹਨਾਂ ਦਾ ਇੱਕ ਹੀ ਬੱਚਾ ਸੀ। ਸ਼ੁਰੂ ਵਿੱਚ ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀ, ਪਰ ਹੁਣ ਹੌਲੀ-ਹੌਲੀ ਬਹੁਤ ਫਰਕ ਪੈ ਗਿਆ ਸੀ, ਕਿਉਂਕਿ ਚਾਚਾ ਜੀ ਜ਼ਿਆਦਾ ਸਮੇਂ ਆਪਣੇ ਕਾਰੋਬਾਰ ਦੇ ਵਿੱਚ ਰੁੱਝੇ ਰਹਿੰਦੇ, ਨਾਲੇ ਉਮਰ ਵਧਣ ਨਾਲ ਕਹਿ ਲਓ ਜਾਂ ਫਿਰ ਸਮੇਂ ਦਾ ਅਸਰ ਸੀ, ਹੁਣ ਉਹ ਜ਼ਿਆਦਾ ਸਮੇਂ ਚਾਚੀ ਨੂੰ ਨਹੀਂ ਦਿੰਦੇ ਸੀ। ਇਸੇ ਕਰਕੇ ਮੇਰੀ ਚਾਚੀ ਬਹੁਤ ਉਦਾਸ ਰਹਿੰਦੀ ਤੇ ਚਾਚੀ ਕੁਝ ਕਹਿੰਦੀ ਤਾਂ ਚਾਚਾ ਜੀ ਟਾਲ ਦਿੰਦੇ। ਮੈਂ ਉਹਨਾਂ ਦੇ ਨਾਲ ਬਹੁਤ ਗੱਲਾਂ ਕਰਦਾ ਸੀ ਤੇ ਚਾਚੀ ਨੂੰ ਖੁਸ਼ ਰੱਖਣ ਦੀ ਬਹੁਤ ਕੋਸ਼ਿਸ਼ ਕਰਦਾ। ਇੱਦਾਂ ਹੀ ਸਾਡੇ ਦਿਨ ਬੀਤ ਰਹੇ ਸੀ। ਚਾਚਾ ਜੀ ਆਪਣੇ ਕਾਰੋਬਾਰ ਦੇ ਸਿਲਸਿਲੇ ਵਿੱਚ ਜ਼ਿਆਦਾ ਕਰਕੇ ਘਰ ਤੋਂ ਬਾਹਰ ਹੀ ਰਹਿੰਦੇ ਤੇ ਇਸ ਵਾਰੀ ਉਹ ਇੱਕ ਹਫ਼ਤੇ ਲਈ ਵਿਦੇਸ਼ ਚਲੇ ਗਏ। ਇੱਕ ਦਿਨ ਚਾਚੀ ਦੀ ਸਹੇਲੀ ਉਹਨਾਂ ਨੂੰ ਮਿਲਣ ਆਈ। ਚਾਚੀ ਬਹੁਤ ਹੀ ਜ਼ਿਆਦਾ ਖੁਸ਼ ਹੋ ਗਈ। ਦੋਨੋਂ ਸਹੇਲੀਆਂ ਆਪਸ ਦੇ ਵਿੱਚ ਗੱਲਾਂ ਕਰਦੀਆਂ ਰਹੀਆਂ। ਅਚਾਨਕ ਉਹਨਾਂ ਦੀ ਸਹੇਲੀ ਦੀ ਨਜ਼ਰ ਮੇਰੇ 'ਤੇ ਪਈ ਤੇ ਉਸਨੇ ਚਾਚੀ ਨੂੰ ਮੇਰੇ ਬਾਰੇ ਪੁੱਛਿਆ ਤੇ ਕਿਹਾ ਕਿ ਇਹ ਤਾਂ ਬਹੁਤ ਜ਼ਿਆਦਾ ਸੋਹਣਾ ਹੈ। ਚਾਚੀ ਨੇ ਹੱਸ ਕੇ ਕਿਹਾ ਕਿ ਹਾਂ। ਗੱਲਾਂ ਕਰਦੇ ਕਰਦੇ ਉਹਨਾਂ ਦੀ ਸਹੇਲੀ ਨੇ ਚਾਚੀ ਦੇ ਬਾਰੇ ਪੁੱਛਿਆ ਤਾਂ ਚਾਚੀ ਆਪਣੀ ਦੁੱਖ ਭਰੀ ਕਹਾਣੀ ਸੁਣਾਉਣ ਲੱਗੀ। ਉਸਨੇ ਕਿਹਾ ਕਿ ਤੂੰ ਫਿਕਰ ਕਿਉਂ ਕਰਦੀ ਹੈ, ਤੂੰ ਕੋਈ ਹੋਰ ਵੇਖ ਲੈ। ਇਸ ਉੱਤੇ ਚਾਚੀ ਨੇ ਕਿਹਾ ਕਿ ਮੈਂ ਆਪਣੇ ਘਰ ਵਾਲੇ ਨੂੰ ਧੋਖਾ ਨਹੀਂ ਦੇਣਾ ਚਾਹੁੰਦੀ। ਉਸ ਨੇ ਕਿਹਾ, ਮੈਂ ਘਰ ਤੋਂ ਬਾਹਰ ਦੀ ਗੱਲ ਨਹੀਂ ਕਰ ਰਹੀ, ਮੈਂ ਘਰ ਦੇ ਵਿੱਚ ਹੀ ਗੱਲ ਕਰ ਰਹੀ ਹਾਂ। ਇਸ ਉੱਤੇ ਚਾਚੀ ਨੇ ਕਿਹਾ, ਤੂੰ ਕਹਿਣਾ ਕੀ ਚਾਹੁੰਦੀ ਹੈ? ਤਾਂ ਉਹ ਕਹਿਣ ਲੱਗੀ ਕਿ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਕੋਈ ਗੈਰ ਆਦਮੀ ਹੋਵੇ, ਆਹ ਵੇਖ ਤੇਰਾ ਭਤੀਜਾ, ਮੈਂ ਤਾਂ ਇਸ ਦੀ ਗੱਲ ਕਰ ਰਹੀ ਹਾਂ। ਤਾਂ ਚਾਚੀ ਕਹਿਣ ਲੱਗੀ ਕਿ ਉਹ ਮੇਰਾ ਭਤੀਜਾ ਹੈ, ਤੇਰਾ ਦਿਮਾਗ ਸਹੀ ਹੈ? ਤਾਂ ਇਸ ਗੱਲ ਉੱਤੇ ਉਹਨਾਂ ਦੀ ਸਹੇਲੀ ਨੇ ਕਿਹਾ, ਫੇਰ ਕੀ ਹੋਇਆ, ਕਿੰਨਾ ਸੋਹਣਾ ਸੁਨੱਖਾ ਹੈ, ਤੂੰ ਇਸ ਦੇ ਨਾਲ ਰਿਸ਼ਤਾ ਬਣਾ ਲੈ, ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ।
ਮੇਰੀ ਚਾਚੀ ਮੇਰੇ ਵੱਲ ਅਜੀਬ ਨਜ਼ਰਾਂ ਨਾਲ ਵੇਖ ਰਹੀ ਸੀ। ਮੈਂ ਬਹੁਤ ਖੁਸ਼ ਹੋ ਰਿਹਾ ਸੀ। ਮੈਂ ਕਈ ਵਾਰੀ ਆਪਣੀ ਚਾਚੀ ਬਾਰੇ ਇਕੱਲਾ ਬੈਠ ਕੇ ਸੋਚਦਾ ਹੁੰਦਾ ਸੀ ਤੇ ਹੁਣ ਮੈਂ ਵੀ ਸਕੀਮਾਂ ਘੜਨ ਲੱਗਾ। ਮੈਂ ਨੋਟ ਕਰਦਾ ਸੀ, ਚਾਚੀ ਹੁਣ ਹੌਲੀ-ਹੌਲੀ ਬਦਲ ਰਹੀ ਸੀ। ਜਾਣ ਬੁੱਝ ਕੇ ਉਹ ਮੇਰੇ ਸਾਹਮਣੇ ਲਾਈਟ ਵਿੱਚ ਆ ਜਾਂਦੀ ਤੇ ਉਸਨੇ ਨਾਈਟੀ ਪਾਈ ਹੁੰਦੀ। ਝੁਕ-ਝੁਕ ਕੇ ਕੰਮ ਕਰਦੀ ਤਾਂ ਕਿ ਮੈਨੂੰ ਉਸ ਦਾ ਸਭ ਦਿਸ ਜਾਵੇ। ਇੱਕ ਦਿਨ ਰਾਤ ਨੂੰ ਮੈਂ ਘਰ ਆਇਆ ਤਾਂ ਚਾਚੀ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਲਈ ਚਾਹ ਬਣਾ ਦਿੰਦੀ ਹਾਂ। ਮੈਂ ਆਪਣੇ ਕਮਰੇ ਵਿੱਚ ਬਣੇ ਬਾਥਰੂਮ ਦੇ ਵਿੱਚ ਨਹਾਉਣ ਲਈ ਚਲਾ ਗਿਆ। ਜਿੱਦਾਂ ਹੀ ਮੈਂ ਨਹਾ ਕੇ ਆਇਆ, ਚਾਚੀ ਕਮਰੇ ਵਿੱਚ ਆਈ ਤੇ ਮੈਨੂੰ ਦੇਖ ਕੇ ਉਸਨੇ ਕਿਹਾ ਕਿ ਤੂੰ ਨਹਾ ਲਿਆ, ਬਹੁਤ ਸੋਹਣਾ ਲੱਗ ਰਿਹਾ ਹੈ। ਮੈਂ ਉਹਨਾਂ ਵੱਲ ਮੁੜਿਆ ਤਾਂ ਉਹ ਜਾਣ ਬੁੱਝ ਕੇ ਮੇਰੇ ਨਾਲ ਟਕਰਾਉਣ ਲੱਗੀ। ਇੰਨੇ ਵਿੱਚ ਹੀ ਮੇਰਾ ਤੌਲੀਆ ਨੀਚੇ ਗਿਰ ਗਿਆ। ਚਾਚੀ ਨੂੰ ਮੈਂ ਕਿਹਾ ਕਿ ਮੈਨੂੰ ਮਾਫ਼ ਕਰਿਓ ਤਾਂ ਚਾਚੀ ਨੇ ਕਿਹਾ ਕਿ ਕੋਈ ਗੱਲ ਨਹੀਂ, ਕਦੀ-ਕਦੀ ਇੱਦਾਂ ਹੋ ਹੀ ਜਾਂਦਾ ਹੈ। ਮੈਂ ਵਿੱਚੋਂ ਵਿੱਚ ਸੰਗ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ ਜੀ, ਤੁਸੀਂ ਮੈਨੂੰ ਵੇਖ ਕੇ ਇੰਨਾ ਚੌਂਕ ਕਿਉਂ ਜਾਂਦੇ ਹੋ? ਤਾਂ ਚਾਚੀ ਨੇ ਕਿਹਾ ਕਿ ਮੈਂ ਅੱਜ ਤੱਕ ਤੇਰੇ ਵਰਗਾ ਸੋਹਣਾ ਮੁੰਡਾ ਨਹੀਂ ਵੇਖਿਆ। ਬੜੀ ਨਸੀਬ ਵਾਲੀ ਉਹ ਕੁੜੀ ਹੋਊਗੀ ਜਿਸ ਨੂੰ ਤੂੰ ਮਿਲਣਾ ਹੈ। ਤਾਂ ਮੈਂ ਹੱਸ ਕੇ ਕਿਹਾ ਕਿ ਚਾਚੀ ਜੀ, ਪਰ ਮੈਂ ਤਾਂ ਤੁਹਾਨੂੰ ਪਸੰਦ ਕਰਦਾ ਹਾਂ। ਉਹਨਾਂ ਨੂੰ ਇੰਨਾ ਕਹਿਣ ਉੱਤੇ ਚਾਚੀ ਮੇਰੇ ਵੱਲ ਕਹਿਣ ਲੱਗੀ ਕਿ ਸੱਚੀਂ ਤੂੰ ਸੱਚ ਕਹਿ ਰਿਹਾ ਹੈ? ਮੈਂ ਉਹਨਾਂ ਨੂੰ ਕਿਹਾ ਕਿ ਹਾਂ, ਮੈਨੂੰ ਪਤਾ ਹੈ ਕਿ ਤੁਹਾਡੀ ਖੁਸ਼ੀ ਅਧੂਰੀ ਹੈ। ਤੇ ਜਦੋਂ ਮੈਂ ਉੱਠਿਆ ਦੇਖਿਆ ਚਾਚੀ ਰਸੋਈ ਵਿੱਚ ਕੰਮ ਕਰ ਰਹੀ ਸੀ। ਮੈਂ ਰਸੋਈ ਵਿੱਚ ਗਿਆ ਤੇ ਮੈਂ ਹੌਲੀ-ਹੌਲੀ ਉਹਨਾਂ ਨੂੰ ਪਿੱਛੋਂ ਜਾ ਕੇ ਆਪਣੇ ਗਲ ਨਾਲ ਲਾ ਲਿਆ ਸੀ। ਇਸ ਨਾਲ ਚਾਚੀ ਨੇ ਕਿਹਾ ਕਿ ਕੱਲ੍ਹ ਰਾਤ ਦੋ ਵਾਰੀ ਤੂੰ ਮੈਨੂੰ ਸੇਕ ਦਿੱਤਾ, ਤੇਰਾ ਦਿਲ ਨਹੀਂ ਭਰਿਆ? ਤਾਂ ਮੈਂ ਹੱਸ ਕੇ ਕਿਹਾ ਕਿ ਚਾਚੀ ਜੀ, ਦਿਲ ਤਾਂ ਭਰ ਗਿਆ, ਪਰ ਕੀ ਕਰਾਂ, ਰੁਕਦਾ ਹੀ ਨਹੀਂ, ਤੁਹਾਨੂੰ ਦੇਖਦਾ ਹੀ ਰਹਿੰਦਾ ਹੈ। ਚਾਚੀ ਨੇ ਕਿਹਾ ਕਿ ਜੋ ਤੂੰ ਮੈਨੂੰ ਪਿਆਰ ਦਿੱਤਾ ਉਹ ਤੇਰੇ ਚਾਚੇ ਨੇ ਮੈਨੂੰ ਕਦੀ ਵੀ ਨਹੀਂ ਦਿੱਤਾ ਤੇ ਨਾ ਹੀ ਦੇ ਸਕਦੇ ਨੇ। ਤੂੰ ਮੈਨੂੰ ਅਸਲੀ ਖੁਸ਼ੀ ਦਿੱਤੀ ਹੈ। ਕੁਝ ਚਿਰ ਅਸੀਂ ਦੋਨੋਂ ਇੱਦਾਂ ਹੀ ਪਏ ਰਹੇ ਤੇ ਇੱਕ ਦੂਜੇ ਨੂੰ ਬਾਥਰੂਮ ਵਿੱਚ ਜਾ ਕੇ ਸਾਫ਼ ਕੀਤਾ। ਫਿਰ ਆ ਕੇ ਬੈੱਡ 'ਤੇ ਲੰਮੇ ਪੈ ਗਏ ਸੀ। ਗੱਲਾਂ ਕਰਦੇ ਕਰਦੇ ਚਾਚੀ ਨੇ ਮੈਨੂੰ ਕਿਹਾ ਕਿ ਤੂੰ ਆਪਣੇ ਕੰਮ 'ਤੇ ਜਾ ਤੇ ਛੇਤੀ ਆ ਜਾਈਂ। ਇਸ ਤੋਂ ਬਾਅਦ ਮੈਂ ਆਪਣੀ ਡਿਊਟੀ 'ਤੇ ਚਲਾ ਗਿਆ ਸੀ ਅਤੇ ਮੈਂ ਹੁਣ ਤਿੰਨ ਦਿਨਾਂ ਦੀ ਛੁੱਟੀ ਲੈ ਲਈ ਸੀ, ਕਿਉਂਕਿ ਮੈਂ ਘਰ ਵਿੱਚ ਚਾਚੀ ਨਾਲ ਸਮਾਂ ਗੁਜ਼ਾਰਨਾ ਚਾਹੁੰਦਾ ਸੀ ਤੇ ਮੈਂ ਘਰ ਹੀ ਰਿਹਾ। ਮੈਂ ਛੇਤੀ-ਛੇਤੀ ਚਾਚੀ ਦੇ ਕਮਰੇ ਵਿੱਚ ਗਿਆ ਤੇ ਉਸ ਨੂੰ ਗਲ ਨਾਲ ਲਾ ਲਿਆ। ਇੰਨੇ ਵਿੱਚ ਦਰਵਾਜ਼ੇ ਦੀ ਘੰਟੀ ਵੱਜੀ। ਅਸੀਂ ਘਬਰਾ ਗਏ ਤੇ ਆਪਣੇ ਆਪ ਨੂੰ ਸਹੀ ਕਰਨ ਲੱਗੇ। ਚਾਚੀ ਨੇ ਮੈਨੂੰ ਕਿਹਾ ਕਿ ਤੂੰ ਦਰਵਾਜ਼ਾ ਖੋਲ੍ਹ।
ਜਿੱਦਾਂ ਹੀ ਮੈਂ ਆਪਣੇ ਕੱਪੜੇ ਸੈੱਟ ਕਰਕੇ ਦਰਵਾਜ਼ਾ ਖੋਲ੍ਹਿਆ, ਚਾਚੀ ਦੀ ਉਹੀ ਸਹੇਲੀ ਉੱਥੇ ਖੜ੍ਹੀ ਸੀ। ਉਹ ਮੈਨੂੰ ਵੇਖ ਕੇ ਅਜੀਬ ਤਰੀਕੇ ਨਾਲ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ, ਮੇਰੀ ਸਹੇਲੀ ਕਿੱਥੇ ਹੈ? ਮੈਂ ਉਸ ਨੂੰ ਕਿਹਾ ਕਿ ਤੁਹਾਡੀ ਸਹੇਲੀ ਅੰਦਰ ਨੇ, ਤੁਸੀਂ ਅੰਦਰ ਤਾਂ ਆ ਜਾਓ। ਉਹ ਅੰਦਰ ਆ ਗਈ ਤੇ ਸੋਫੇ ਉੱਤੇ ਬੈਠ ਗਈ। ਇੰਨੇ ਵਿੱਚ ਮੇਰੀ ਚਾਚੀ ਵੀ ਉੱਥੇ ਆ ਗਈ ਤੇ ਦੋਨੋਂ ਗੱਲਾਂ ਕਰਨ ਲੱਗੀਆਂ ਅਤੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਉਸ ਨੇ ਮੇਰਾ ਸਾਰਾ ਮੂਡ ਖਰਾਬ ਕਰ ਦਿੱਤਾ ਸੀ ਅਤੇ ਫਿਰ ਮੈਂ ਸੋਚਿਆ ਕਿ ਚਲੋ ਕੋਈ ਨਹੀਂ, ਜਦੋਂ ਮੌਕਾ ਮਿਲਿਆ ਤਾਂ ਫੇਰ ਸਹੀ। ਇਹੀ ਸੋਚਦੇ ਸੋਚਦੇ ਮੈਂ ਸੋਚਿਆ ਕਿ ਉਹਨਾਂ ਦੀਆਂ ਗੱਲਾਂ ਤਾਂ ਸੁਣਾਂ। ਮੈਂ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ ਤਾਂ ਉਹ ਗੱਲਾਂ ਕਰ ਰਹੀਆਂ ਸੀ ਤੇ ਉਸ ਨੇ ਚਾਚੀ ਨੂੰ ਪੁੱਛਿਆ ਕਿ ਤੂੰ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ, ਕਿਤੇ ਆਪਣੇ ਭਤੀਜੇ ਨਾਲ ਤਾਂ ਨਹੀਂ ਸੀ ਲੱਗੀ? ਚਾਚੀ ਨੇ ਉਸ ਨੂੰ ਕਿਹਾ ਕਿ ਮੈਂ ਰਸੋਈ ਵਿੱਚ ਸੀ, ਮੇਰਾ ਤਾਂ ਉਸ ਨਾਲ ਗੱਲ ਕਰਨ ਨੂੰ ਬਹੁਤ ਦਿਲ ਕਰਦਾ ਹੈ। ਉਹ ਕਹਿਣ ਲੱਗੀ ਕਿ ਮੇਰੀ ਵੀ ਗੱਲ ਕਰਵਾ। ਚਾਚੀ ਨੇ ਉਸ ਨੂੰ ਹਾਂ ਕਰ ਦਿੱਤੀ ਅਤੇ ਫਿਰ ਉਹ ਚਲੀ ਗਈ ਸੀ। ਉਸ ਤੋਂ ਬਾਅਦ ਅਸੀਂ ਦੋਨੋਂ ਫੇਰ ਆਪਣੇ ਆਪਣੇ ਕੰਮ ਵਿੱਚ ਲੱਗ ਗਏ ਸੀ। ਇਸ ਤਰ੍ਹਾਂ ਚਾਚੀ ਮੇਰੇ ਨਾਲ ਬਹੁਤ ਖੁਸ਼ ਸੀ ਤੇ ਮੈਂ ਚਾਚੀ ਨਾਲ। ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਕਹਾਣੀ ਦੇ ਜ਼ਰੀਏ ਸਿਰਫ ਇੰਨਾ ਹੀ ਕਹਾਂਗੇ ਕਿ ਹਮੇਸ਼ਾ ਰਿਸ਼ਤਿਆਂ ਦੀ ਕਦਰ ਰੱਖੋ ਤੇ ਆਪਣੇ ਆਪ ਤੇ ਕਾਬੂ ਰੱਖੋ ਤੇ।